ਹਾਂਜੀ, ਠੀਕ।
ਸਤਿ ਸ੍ਰੀ ਅਕਾਲ ਜੀ। ਮੈਂ ਅੱਜ ਮਾਹਿਲਪੁਰ ਪੰਜ ਨੰਬਰ ਵਾਰਡ ਵਿੱਚ ਆਇਆ, ਜਿਹਦੇ ਵਿੱਚ ਅਸ਼ਨਾਇਆ, ਬੀਬੀ ਅਸ਼ਨਾਇਆ, ਚੋਣ ਨਿਸ਼ਾਨ ਪੰਜਾ, ਉਹਨਾਂ ਦੇ ਮੈਂ ਦੇਖਦਾ ਕਿ ਵਾਰਡ ਦੇ ਵਿੱਚ ਘੁੰਮ ਕੇ ਘੁੰਮ ਕੇ ਦੇਖੀਏ ਇਸ ਵਾਰਡ ਦੇ ਵਿੱਚ ਕਿਹਦੀ ਚੜ੍ਹਤ ਆ, ਲੋਕਾਂ ਦੀ ਕੀ ਰਾਏ ਆ। ਆਓ ਆਮ ਜਨਤਾ ਦੇ ਨਾਲ ਗੱਲ ਕਰ- ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਜਨਤਾ ਦਾ ਕੀ ਕਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਡਮ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿ ਤੁਸੀਂ ਇਲੈਕਸ਼ਨ ਕਿੰਨੇ ਨੰਬਰ ਵਾਰਡ ਚੋਂ ਲੜ ਰਹੇ ਆ?
ਅ, ਮੈਂ ਜੀ ਪੰਜ ਨੰਬਰ ਵਾਰਡ ਤੋਂ।
ਇਹ ਇਲੈਕਸ਼ਨ ਲੜਨ ਦਾ ਤੁਹਾਡਾ ਕੀ ਕਾਰਨ ਆ ਕਿ ਤੁਸੀਂ ਤੁਹਾਨੂੰ ਤੁਹਾਡੇ ਦਿਲ ਵਿੱਚ ਆਇਆ ਕਿ ਮੈਂ ਇਲੈਕਸ਼ਨ ਲੜਾਂ, ਕਿਉਂ ਲੜ ਰਹੇ ਆ?
ਮੈਂ ਇਲੈਕਸ਼ਨ ਇਸ ਲਈ ਲੜ ਰਹੀ ਹਾਂ, ਮੈਂ ਲੋਕਾਂ ਦਾ ਵਿਕਾਸ ਕਰਨਾ ਚਾਹੁੰਦੀ ਹਾਂ, ਲੋਕਾਂ ਦੇ ਜੋ ਕੰਮ ਨਹੀਂ ਹੋਏ ਉਹਨਾਂ ਨੂੰ ਕਰਨਾ ਚਾਹੁੰਦੀ ਹਾਂ, ਉਹਨਾਂ ਦੀ ਹੈਲਪ ਕਰਨਾ ਚਾਹੁੰਦੀ ਹਾਂ, ਖਾਸ ਕਰ ਲੇਡੀਜ਼ ਦੀ।
ਠੀਕ ਹੈ ਜੀ।
ਹਾਂਜੀ।
ਕਿ ਖਾਸ ਪ੍ਰੋਬਲਮ ਹੈ ਤੇ ਵੀ ਲੇਡੀ ਨੂੰ ਹੀ ਆਉਂਦੀ ਆ।
ਹਾਂਜੀ ਹਾਂਜੀ।
ਹਾਂਜੀ, ਦਿਨ ਰਾਤ ਫਿਰ ਚੱਲਣਾ ਪੈਣਾ ਤੁਹਾਨੂੰ ਇਹਨਾਂ ਨਾਲ।
ਨਹੀਂ, ਕੋਈ ਗੱਲ ਨਹੀਂ ਜੀ, ਲੋਕਾਂ ਦੀ ਸੇਵਾ ਲਈ ਹਾਜ਼ਰ ਹੈ ਹਰ ਟਾਈਮ।
ਅਹ, ਠੀਕ ਹੈ। ਆਪਣਾ ਚੋਣ ਨਿਸ਼ਾਨ ਕੀ ਤੁਹਾਡਾ?
ਹਾਂਜੀ, ਆਪਣਾ ਪੰਜਾ।
ਇਹ ਕਾਂਗਰਸ ਵੱਲੋਂ?
ਕਾਂਗਰਸ ਵੱਲੋਂ, ਹਾਂਜੀ।
Thank you madam ਜੀ, ਸਤਿ ਸ੍ਰੀ ਅਕਾਲ। ਕੀ ਨਾਂ ਜੀ ਆਪਣਾ?
ਜੀ, ਸੁਮਨ ਅਲੀ।
ਤੇ ਤੁਸੀਂ ਪੰਜ ਨੰਬਰ ਵਾਰਡ ਦੇ ਵਾਸੀ ਆ?
ਹਾਂਜੀ।
ਇਹ ਇਹਦੇ ਵਿੱਚ ਹਵਾ ਕਿਹੜੇ ਕੈਂਡੀਡੇਟ ਦੀ ਹੈ, ਕੌਣ ਜਿੱਤਣ ਦੇ ਆਸਾਰ ਲੱਗਦੇ ਤੁਹਾਨੂੰ?
ਹਾਂਜੀ, ਦੇਖੋ ਜੀ, ਹੁਣ ਜ਼ਿਆਦਾ ਤਾਂ ਕਾਂਗਰਸ ਦਾ ਹੀ ਆ।
ਹਾਂਜੀ।
ਹਾਂਜੀ, ਬਾਕੀ ਦੁਆ ਆ, ਕਿਉਂਕਿ ਸਾਡਾ ਮਕਸਦ ਇਹੀ ਆ ਕਿ ਜੋ ਵੀ ਮਤਲਬ ਜੋ ਵੀ ਮੰਗਾਂ ਹਜੇ ਤੱਕ ਨਹੀਂ ਪੂਰੀਆਂ ਹੋਈਆਂ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਨੂੰ ਬਸ ਸੇਵਾ ਕਰਨ ਦੀ ਕੋਸ਼ਿਸ਼ ਕਰਦੇ ਹਾਂ ਇਕੱਠੇ ਹੋ ਕੇ, ਕਿ ਮਤਲਬ ਉਹਨਾਂ ਦੀਆਂ ਮੰਗਾਂ ਪੂਰੀਆਂ ਕਰ ਸਕੀਏ, ਉਹਨਾਂ ਦੀ ਸੇਵਾ ਕਰ ਸਕੀਏ।
Thank you.
ਸਤਿ ਸ਼੍ਰੀ ਅਕਾਲ ਭਾਜੀ।
ਕੀ ਨਾਂ ਜੀ?
ਮੇਰਾ ਨਾਮ ਸ਼ਹਿਨਾਜ਼।
ਇਹ ਪੰਜ ਨੰਬਰ ਵਾਰਡ ਦੇ ਵਾਸੀ ਆ ਤੁਸੀਂ?
ਨਹੀਂ, ਅਸੀਂ ਰਿਸ਼ਤੇਦਾਰ ਹੀ ਆ ਇਹਨਾਂ ਦੇ।
ਠੀਕ।
ਹਾਂਜੀ।
ਕਿ ਇੱਥੇ ਹਵਾ ਕਿਹਦੀ ਲੱਗਦੀ ਤੁਹਾਨੂੰ, ਕਿਹਦੇ ਜਿੱਤਣ ਦੇ ਆਸਾਰ ਲੱਗਦੇ ਆ?
ਮੇਨ ਤਾਂ ਇਹਨਾਂ ਦੀ ਕਾਂਗਰਸ ਦੀ ਲੱਗਦੀ ਆ।
ਅੱਛਾ ਜੀ।
ਬਾਕੀ
ਭਰਵਾਂ ਹੰਗਾਰਾ ਜਿਹੜਾ ਭਰਵਾਂ ਹੰਗਾਰਾ ਜਿਹੜਾ ਕਾਂਗਰਸ ਦੇ ਕੈਂਡੀਡੇਟ ਨੂੰ ਮਿਲ ਰਿਹਾ।
ਭਰਵਾਂ ਹੰਗਾਰਾ ਸਾਡਾ ਕਾਂਗਰਸ ਦਾ ਹੀ ਆ। ਹਾਂਜੀ ਹਾਂਜੀ, ਉਹਨਾਂ ਨੂੰ ਮਿਲ ਰਿਹਾ ਜੀ।
ਹਾਂ, ਠੀਕ ਹੈ, thank you ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ?
ਮੇਰਾ ਨਾਮ ਗੌਰਵ ਹੈ ਜੀ।
ਇੱਥੇ ਪੰਜ ਨੰਬਰ ਵਾਰਡ 'ਚ ਕਿਹਦੀ ਹਵਾ ਲੱਗਦੀ ਤੁਹਾਨੂੰ?
ਪੰਜੇ ਵਾਲੀ ਦੀ ਹੈ ਜੀ।
ਅੱਛਾ ਜੀ, ਪੱਕਾ ਹੀ ਪਤਾ?
ਹਾਂਜੀ, ਬਿਲਕੁਲ।
Thank you. Sat Sri ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਇਹ ਪੰਜ ਨੰਬਰ ਵਾਰਡ ਦੇ ਵਿੱਚ ਕਿਹਦੀ ਹਵਾ ਲੱਗਦੀ ਤੁਹਾਨੂੰ?
ਵਾਰਡ ਤੋਂ ਆਪਣੇ ਤਰਸੇਮ ਭਾਅ ਖੜੇ ਆ ਜੀ।
ਹਾਂਜੀ।
ਆਪਾਂ ਫੁੱਲ ਸਪੋਰਟ ਕਰਨੀ ਆ ਸਾਰਿਆਂ ਨੇ, ਬੜੇ ਅੱਛੇ ਬੰਦੇ ਆ ਤੇ ਇਕੱਲੇ ਵਾਰਡ ਨੂੰ ਨਹੀਂ, ਪੂਰੇ ਮਾਹਿਲਪੁਰ ਨੂੰ ਸਪੋਰਟ ਕਰਦੇ ਆ ਉਹ।
ਹਾਂਜੀ। ਠੀਕ ਹੈ ਜੀ।
ਉਹਨਾਂ ਦੀ ਆਪਾਂ ਪੂਰੀ ਧੱਕ ਪਾਉਣੀ ਉਹਨਾਂ ਦੇ ਇਸ ਵਾਰ ਨਾ ਵੋਟਾਂ ਪਵਾ ਕੇ ਐਨ ਵਧੀਆ ਕੰਮ ਕਰਵਾ ਦੇਣਾ ਉਹਨਾਂ ਦਾ।
ਠੀਕ ਹੈ, thank you ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜਸਪ੍ਰੀਤ ਹੈ ਜੀ।
ਇੱਥੇ ਅਮ, ਪੰਜ ਨੰਬਰ ਵਾਰਡ ਵਿੱਚ ਕਿਹਦੇ ਜਿੱਤਣ ਦੇ ਆਸਾਰ ਲੱਗਦੇ ਆ?
ਕਾਂਗਰਸ ਦੀ ਹੈ ਜੀ, ਕਾਂਗਰਸ।
ਇਹ ਹਵਾ ਇਹਨਾਂ ਦੀ ਲੱਗਦੀ?
ਹਾਂਜੀ ਹਾਂਜੀ, ਪੰਜਾ ਹੀ ਹੈ ਜੀ।
ਇਹ ਸਭ ਤੋਂ ਮੋਹਰੇ ਚੱਲ ਰਿਹਾ।
ਮੋਹਰੇ ਹੈ ਜੀ ਅੱਗੇ।
Thank you. Sri Akal.
ਸਤਿ ਸ੍ਰੀ ਅਕਾਲ ਜੀ।
ਇਹ ਪੰਜ ਨੰਬਰ ਵਾਰਡ ਵਿੱਚ ਕਿਹਦੇ ਜਿੱਤਣ ਦੇ ਆਸਾਰ ਲੱਗਦੇ ਤੁਹਾਨੂੰ?
ਦੇਖੋ, ਆਪਾਂ ਇੱਦਾਂ ਤਾਂ ਕਹਿ ਨਹੀਂ ਸਕਦੇ, ਪ੍ਰਮਾਤਮਾ ਸਾਰਿਆਂ ਨੂੰ ਜਿਤਾਵੇ।
ਹਾਂਜੀ, ਪੰਜੇ ਨੂੰ ਜਿਤਾਉਣਾ ਸੀ, ਖੁਸ਼ ਮੰਨਦੇ ਆ, ਖੁਸ਼ ਕਿਸਮਤ ਅਸੀਂ।
ਅੱਛਾ, ਇਹਨਾਂ ਨੂੰ ਭਰਵਾਂ ਹੁੰਗਾਰਾ ਮਿਲਿਆ ਬੀਬੀ ਨੂੰ।
ਹਾਂਜੀ, ਉਹ ਭਰਵਾਂ ਹੁੰਗਾਰਾ ਮਿਲਿਆ ਸਾਨੂੰ।
ਇਹ ਕੀ ਨਾਂ ਕੈਂਡੀਡੇਟ ਦਾ?
ਹਾਂਜੀ, ਇਹ ਅਸ਼ਨਈਆ।
ਅੱਛਾ ਨਾ ਜੀ, ਚੋਣ ਨਿਸ਼ਾਨ ਆ?
ਪੰਜਾ।
ਠੀਕ ਹੈ, thank you.
ਹਾਂਜੀ।
ਮੈਡਮ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਸ਼ਹਿਨਾਜ਼।
ਇਹ ਪੰਜ ਨੰਬਰ ਵਾਰਡ 'ਚ ਕਿਹਦੇ ਜਿੱਤਣ ਦਾ ਆਸਾਰ ਲੱਗਦੇ ਤੁਹਾਨੂੰ?
ਮੈਂ ਸਾਨੂੰ ਤਾਂ ਭਾਜੀ ਇਹਨਾਂ ਦੇ ਲੱਗਦੇ, ਕਾਂਗਰਸ ਦੇ।
ਅੱਛਾ ਜੀ, ਇਹਨਾਂ ਨੂੰ ਲੱਗਦਾ ਕਿ ਮੁਹੱਲੇ ਦੇ ਵਿੱਚ, ਵਾਰਡ ਦੇ ਵਿੱਚ ਇਹਨਾਂ ਦਾ ਕਾਫੀ ਅ, ਅ, ਲੋਕ ਇਹਨਾਂ ਦੇ ਨਾਲ ਹੈਗੇ ਆ।
ਇਹਨਾਂ ਨੂੰ ਸਪੋਰਟ ਕਰ ਰਹੇ ਹਾਂ ਸਾਰੇ। ਹਾਂਜੀ। ਜਿੱਤ ਨਾਲ ਵਧੀਆ ਵਿਕਾਸ ਹੋ ਸਕਦਾ ਸਾਰੇ ਮਹੱਲੇ ਦਾ।
ਠੀਕ ਹੈ ਜੀ, thank you.